ਰਸੀਆ ਦੇ ਵਿੱਚ ਗਏ ਸੀਗੇ ਜੀ। ਰਸੀਆ ਦੇ ਵਿੱਚ ਏਜੰਟਾਂ ਦੇ ਥਰੂ ਗਏ ਸੀਗੇ ਜੀ। ਉਹਨਾਂ ਨੇ ਕਿਹਾ ਸੀ ਵੀ ਕੋਈ ਲਾਰਾ ਲੱਪਾ ਲੈ ਤੁਹਾਨੂੰ ਗਾਹਾਂ ਭੇਜ ਦਾਂਗੇ ਜਾਂ ਕਿੱਦਾਂ ਵੀ। ਰਾਤ ਨੂੰ ਕਹਿੰਦਾ ਵੀ ਮੇਰੇ ਕੋਲ ਆ ਜਾਓ, ਮੈਂ ਤੁਹਾਡੀ ਠਹਿਰ ਵੀ ਬਣਾਈ ਆ, ਵੀ ਤੜਕੇ ਨੂੰ ਤੁਹਾਨੂੰ ਮੈਂ ਕੈਂਪ 'ਚ ਲੈ ਕੇ ਜਾਊਂ। ਉਹਨਾਂ ਨੂੰ ਲੋੜ ਆ ਜੀ ਰਸੀਆ ਵਾਲਿਆਂ ਨੂੰ, ਨੌਜਵਾਨਾਂ ਦੀ। ਉਹਨਾਂ ਨੇ ਜਾਣ ਸਾਰ ਫਿੱਟ ਕਰਕੇ ਅਤੇ ਤਿੰਨ ਮਹੀਨੇ ਟ੍ਰੇਨ ਕਰਾਈ ਜੀ। ਜੰਗ ਜ਼ਿਆਦਾ ਤੇਜ਼ੀ ਫੜ ਗਿਆ। ਪੰਦਰਾਂ ਤੋਂ ਬਾਅਦ ਜੀ ਸਾਡੇ ਨਾਲ ਸੰਪਰਕ ਜਮ੍ਹਾਂ ਟੁੱਟ ਗਿਆ। ਡੇਢ ਸਾਲ, ਪੌਣੇ ਦੋ ਸਾਲ ਹੋ ਗਏ।
ਤੇ ਔਖਾ ਕਾਫੀ ਹੈ ਹੁਣ ਤੁਸੀਂ ਮਤਲਬ।
ਔਖਾ ਜੀ, ਮੇਰੇ ਵੀ ਗੋਡਿਆਂ ਦੀ ਪ੍ਰੋਬਲਮ ਆ ਜੀ, ਅਤੇ ਬਸ ਜੋ ਕੋਈ ਛੋਟਾ ਬੇਟਾ ਜੀ, ਜੋ ਨਰੇਗਾ ਦਾ ਕੰਮ ਕਰਦਾ, ਉਹ ਕਮਾ ਲੈਂਦਾ। ਸਾਰੇ ਸੁਪਨੇ ਫੇਲ ਹੋ ਗਏ ਜੀ। ਉਸ ਤੋਂ ਬਾਅਦ ਉੱਥੇ ਕੋਈ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਵਿਦੇਸ਼ਾਂ ਵਿੱਚ ਜਾਣ ਦੇ ਜਿਹੜੇ ਸੁਪਨੇ ਨੇ ਪੰਜਾਬ ਤੋਂ ਜਾਂ ਦੇਸ਼ ਭਰ ਤੋਂ ਜਿਹੜੇ ਨੇ, ਉਹ ਵੱਖ-ਵੱਖ ਨੌਜਵਾਨਾਂ ਦੇ ਦਿਲ ਵਿੱਚ ਅੱਜ ਵੀ ਜ਼ਿੰਦਾ ਨੇ, ਪਰ ਏਜੰਟਾਂ ਦੀ ਜਿਹੜੀ ਮਾਰ ਹੈਗੀ ਹੈ ਉਹ ਲਗਾਤਾਰ ਝੇਲਣੀ ਪੈ ਰਹੀ ਹੈ, ਕਿਉਂਕਿ ਏਜੰਟ ਕਈ ਵਾਰੀ ਜਿਹੜਾ ਹੈ ਉਹ ਹੋਰ ਹੀ ਪਾਸੇ ਲੈ ਜਾਂਦੇ, ਕਹਿ ਕੇ ਕੁਝ ਹੋਰ। ਇਹੋ ਜਿਹੇ ਹੀ ਅੱਜ ਮਾਮਲਾ ਸਾਹਮਣੇ ਇੱਕ ਹੋਰ ਆਇਆ। ਗੁਰਮੇਲ ਸਿੰਘ ਜੀ ਸਾਡੇ ਤੋਂ ਮਲੇਰਕੋਟਲਾ ਤੋਂ ਸਾਡੇ ਨਾਲ ਨੇ। ਉਹਨਾਂ ਨੇ ਬੇਟਾ, ਉਹਨਾਂ ਦਾ ਬੇਟਾ ਵੀ ਵਿਦੇਸ਼ ਗਿਆ ਸੀਗਾ, ਰਸ਼ੀਆ ਵੱਲ ਤੁਰਿਆ ਸੀਗਾ ਤੇ ਉਹਨਾਂ ਦਾ ਕਾਫੀ ਸਮਾਂ ਲੰਬਾ ਹੋ ਗਿਆ, ਸਾਲ ਤੋਂ ਉੱਪਰ, ਡੇਢ ਸਾਲ ਦੇ ਕਰੀਬ ਉਹਨਾਂ ਦਾ ਹੋ ਗਿਆ। ਨਿਆਣੇ ਨਾਲ ਉਹਨਾਂ ਦੀ ਆਪਣੇ ਬੱਚੇ ਨਾਲ, ਆਪਣੇ ਪੁੱਤ ਨਾਲ ਜਿਹੜੀ ਹੈ ਗੱਲ ਨਹੀਂ ਹੋਈ। ਗੱਲਬਾਤ ਕਰਦੇ ਹਾਂ। ਕੀ ਨਾਮ ਸੀ ਜੀ ਤੁਹਾਡੇ ਪੁੱਤ ਦਾ?
ਬੁੱਧ ਰਾਮ ਸਿੰਘ ਸੀਗਾ ਜੀ।
ਅੱਛਾ ਜੀ, ਤੇ ਕਿੱਥੇ ਕਿੱਧਰ ਗਏ ਸੀਗੇ ਉਹ?
ਅਤੇ ਰਸੀਆ ਦੇ ਵਿੱਚ ਗਏ ਸੀਗੇ ਜੀ। ਰਸੀਆ ਦੇ ਵਿੱਚ ਏਜੰਟਾਂ ਦੇ ਥਰੂ ਗਏ ਸੀਗੇ ਜੀ। ਉਹਨਾਂ ਨੇ ਕਿਹਾ ਸੀ ਵੀ ਕੋਈ ਲਾਰਾ ਲੱਪਾ ਲੈ ਤੁਹਾਨੂੰ ਗਾਹਾਂ ਭੇਜ ਦਾਂਗੇ ਜਾਂ ਕਿੱਦਾਂ ਵੀ, ਅਤੇ ਉਹ ਸਾਰੇ ਸੁਪਨੇ ਫੇਲ ਹੋ ਗਏ ਜੀ। ਉਸ ਤੋਂ ਬਾਅਦ ਉੱਥੇ ਕੋਈ ਉਹਨਾਂ ਨੂੰ ਮੁੰਡਾ ਮਿਲਿਆ, ਕੋਈ ਉੱਥੇ ਦਾ ਏਜੰਟ ਹੋਊਗਾ, ਕੋਈ ਵੀ ਹੋਊਗਾ, ਉਹਨੇ ਸੰਪਰਕ ਕਰਿਆ ਵੀ ਕਹਿੰਦਾ ਤੁਹਾਨੂੰ ਮੈਂ ਭਰਤੀ ਕਰਾ ਦਿੰਦਾ, ਵੀ ਰਾਤ ਨੂੰ ਕਹਿੰਦਾ ਵੀ ਮੇਰੇ ਕੋਲ ਆ ਜਾਓ, ਮੈਂ ਤੁਹਾਡੀ ਠਹਿਰ ਵੀ ਬਣਾਈ ਆ, ਵੀ ਤੜਕੇ ਨੂੰ ਤੁਹਾਨੂੰ ਮੈਂ ਕੈਂਪ 'ਚ ਲੈ ਕੇ ਜਾਊਂ। ਅਸੀਂ ਉਹਨੂੰ ਕਿਹਾ ਜੀ ਵੀ ਆ ਜਾਓ, ਨਹੀਂ ਬੇਟੇ ਵੀ ਆਪਾਂ ਇਹ ਕੰਮ ਨਹੀਂ ਲੈਣਾ। ਅਤੇ ਉਹਨਾਂ ਕੁਛ ਪੰਜਾਬੀ ਦਲੇਰ ਹੁੰਦੇ ਜਾਂ ਕਿਵੇਂ ਵੀ ਲਾ ਲਓ ਕਿੱਦਾਂ।
ਨਹੀਂ, ਭਰਤੀ ਕਿੱਥੇ ਕਰਾਉਣ ਨੂੰ ਕਹਿੰਦੇ ਸੀਗੇ?
ਰਸੀਆ ਦੇ ਵਿੱਚ ਜੀ,
ਨਹੀਂ, ਰਸ਼ੀਆ 'ਚ ਕਿਸ ਜਗ੍ਹਾ ਤੇ ਭਰਤੀ ਕਾਹਦੀ, ਮਤਲਬ ਆਰਮੀ?
ਫੌਜ ਦੀ, ਫੌਜ ਦੀ, ਫੌਜ ਦੀ ਜੀ। ਹਾਂ ਜੀ, ਫੌਜ ਦੇ ਵਿੱਚ ਭਰਤੀ ਸੀਗੀ ਜੀ। ਫੌਜ ਦੇ ਵਿੱਚ ਭਰਤੀ ਹੋਣ ਤੋਂ ਬਾਅਦ ਜੀ ਉਹਨਾਂ ਨੇ ਪ- ਤੜਕੇ ਜਿਵੇਂ ਰਾਤ ਨੂੰ ਆਏ, ਤੜਕੇ ਨੂੰ ਕੈਂਪ 'ਚ ਲੈ ਗਏ ਜੀ। ਉਹਨਾਂ ਨੂੰ ਲੋੜ ਆ ਜੀ ਰਸੀਆ ਵਾਲਿਆਂ ਨੂੰ, ਨੌਜਵਾਨਾਂ ਦੀ। ਉਹਨਾਂ ਨੇ ਜਾਣ ਸਾਰ ਫਿੱਟ ਕਰਕੇ ਅਤੇ ਤਿੰਨ ਮਹੀਨੇ ਟ੍ਰੇਨ ਕਰਾਈ ਜੀ। ਤਿੰਨ ਮਹੀਨੇ ਟ੍ਰੇਨਿੰਗ ਤੋਂ ਬਾਅਦ ਫਿਰ ਸਾਨੂੰ ਕਹਿੰਦਾ ਰਿਹਾ ਡੈਡੀ ਵੀ ਮੈਨੂੰ ਹੁਣ ਪੰਦਰਾਂ ਦਿਨ ਲਈ ਗਾਹਾਂ ਬੁਲਾ ਰਿਹਾ ਸਾਨੂੰ। ਅੱਗੇ ਜਿਹੜਾ ਜਾਂਦੀ ਸੀਗੀ ਯੂਨਿਟ ਜੀ ਜਾਂ ਜਿੰਨੇ ਵੀ ਫੌਜੀ ਜਾਂਦੇ ਸੀਗੇ, ਉਹ ਪੰਦਰਾਂ ਦਿਨ ਵਾਪਸ ਆ ਜਾਂਦੇ ਸੀਗੇ। ਉਸ ਤੋਂ ਬਾਅਦ ਜਿੱਦੇ ਤੋਂ ਹੋ ਗਿਆ ਜੰਗ ਜ਼ਿਆਦਾ ਤੇਜ਼ੀ ਫੜ ਗਿਆ ਅਤੇ ਫੋਨ ਨੰਬਰ ਨਾਲ ਸਾਡਾ ਪੰਦਰਾਂ ਦਿਨ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ। ਇੱਕ ਸਾਨੂੰ ਪਹਿਲਾਂ ਤਨਖਾਹ ਭੇਜੀ ਉਹਨੇ, ਉਹ ਡੈਡੀ ਕਹਿੰਦਾ ਵੀ ਮੈਂ ਇੱਕ ਤਨਖਾਹ ਤੁਹਾਨੂੰ ਆ ਕੇ ਭੇਜੂੰਗਾ ਪੰਦਰਾਂ ਦਿਨ ਤੋਂ ਬਾਅਦ। ਪੰਦਰਾਂ ਤੋਂ ਬਾਅਦ ਜੀ ਸਾਡੇ ਨਾਲ ਸੰਪਰਕ ਜਮ੍ਹਾਂ ਟੁੱਟ ਗਿਆ। ਡੇਢ ਸਾਲ, ਪੌਣੇ ਦੋ ਸਾਲ ਹੋ ਗਏ, ਕੋਈ ਗੱਲਬਾਤ ਨਹੀਂ ਹੋ ਰਹੀ।
ਤੁਹਾਡੇ ਕਿੰਨੇ ਬੱਚੇ ਨੇ ਜੀ?
ਬੱਚੇ ਤਾਂ ਦੋ ਹੋਰ ਨੇ ਜੀ, ਇੱਕ ਦਿਮਾਗੀ ਹਾਲਤ ਖਰਾਬ ਆ।
ਬੇਟੇ ਨੇ ਦੋਨੋਂ?
ਹਾਂ, ਇੱਕ ਗੁੱਡੀਆ ਜੀ। ਇੱਕ ਥੋੜ੍ਹਾ ਜਿਹਾ ਹੁਣ ਦੇ ਮਾਹੌਲ ਦੇ ਹਿਸਾਬ ਨਾਲ ਜੀ ਗਲਤ ਲਾਈਨ ਵਿੱਚ ਸਰਕਾਰਾਂ ਦੇ ਮਾੜੇ ਨਸ਼ੇ ਜਿਵੇਂ ਕੋਈ ਕਿੱਦਾਂ ਵੀ ਲਾ ਲਓ।
ਜਿਹੜਾ ਬੇਟਾ ਸੀਗਾ ਤੁਹਾਡਾ ਜਿਹੜਾ ਰਸ਼ੀਆ ਗਿਆ ਹੈ, ਕੋਈ ਤੁਸੀਂ ਸੋਚਿਆ ਸੀ ਵੀ ਅਸੀਂ ਬਾਹਰ ਭੇਜਣਾ ਹੈ ਜਾਂ ਇੱਕਦਮ ਕਿਵੇਂ ਖਿਆਲ ਆਇਆ ਜਾਂ ਤੁਹਾਡੇ ਮਨ 'ਚ ਸੀ? ਕਿਉਂਕਿ ਆਮ ਤੌਰ ਤੇ ਬਾਹਰ ਜਾਣਾ ਕੋਈ ਸੌਖਾ ਨਹੀਂ, ਪੈਸਾ ਵੀ ਬੜਾ ਲੱਗਦਾ ਜੀ, ਹੋਰ ਵੀ ਕਈ ਗੱਲਾਂ ਨੇ।
ਪੈਸਾ ਤਾਂ ਲੱਗਦਾ ਜੀ,
ਤੁਸੀਂ ਸੋਚਿਆ ਸੀਗਾ ਵੀ ਭੇਜ ਦਿੰਦੇ ਆ ਜਾਂ ਕਿੱਦਾਂ, ਮਤਲਬ ਕਿਵੇਂ ਬਣਿਆ ਮਨ, ਕਿਵੇਂ ਬਣਿਆ?
ਪੈਸਾ ਤਾਂ ਜੀ ਪਤਾ ਕੀ ਗੱਲ ਆ ਜੀ, ਹੁਣ ਉਹ ਬੇਟਾ ਮੇਰਾ ਬਹਰੀਨ ਦੇ ਵਿੱਚ ਸੀਗਾ ਹਾਂਜੀ ਹਾਂਜੀ, ਬਹਰੀਨ ਦੇ ਵਿੱਚ ਅਸੀਂ ਇਹਦੇ ਨਾਲ ਚਲੋ ਸਾਨੂੰ ਥੋੜ੍ਹਾ ਬੜਾ ਖਰਚਾ ਦੇ ਗਿਆ ਨੇ।
ਪਹਿਲੇ ਇਹੀ ਬੇਟਾ? ਅੱਛਾ ਜੀ। ਉੱਥੇ ਕੀ ਕਰਦੇ ਸੀ?
ਉਹ ਏਅਰਪੋਰਟ ਦੇ ਵਿੱਚ ਸੀਗਾ ਜੀ।
ਅੱਛਾ ਜੀ, ਉਹ ਤੋਂ ਫਿਰ ਕਿਉਂ ਆ ਗਏ ਹੋ?
ਬੱਸ 'ਚ ਲਾਲਚ ਜਿਵੇਂ ਏਜੰਟਾਂ ਦੇ ਥਰੂ ਲਾ ਜੋ ਕਿਸੇ ਕਿਸਮਤ ਜੋ ਮਾੜੀ ਲਾ ਲਓ, ਕਿੱਦਾਂ ਵੀ ਲਾ ਲਓ, ਉਹਨਾਂ ਏਜੰਟਾਂ ਨੇ ਕਹਿ ਤਾ ਵੀ ਚਲੋ ਤੁਹਾਨੂੰ ਗਾਹਾਂ ਕਰ ਐਂ ਕਰ ਦਿੰਦੇ ਹਾਂ ਜੀ।
ਅੱਛਾ,
ਅਤੇ ਵਧੀਆ ਬੱਸ ਚਲਾਉਂਦਾ ਸੀਗਾ ਜੀ, ਵਧੀਆ, ਤਾਂ ਛੇ ਸਾਲ ਉੱਥੇ ਲਾਏ ਸੀ ਉਹਨੇ। ਅਤੇ ਹੋਰ ਵੀ ਉਹਨੇ ਮੁੰਡੇ ਉੱਥੇ ਹੈਲਪ ਹੈਲਪ ਕਰਨ ਵਾਲਾ ਸੀਗਾ ਜੀ ਬੇਟਾ ਮੇਰਾ, ਉਹਨੇ ਹੋਰ ਕਾਫੀ ਸੈੱਟ ਸੀਗਾ ਜੀ, ਉਹਨੇ ਹੋਰ ਵੀ ਦਸ ਬਾਰਾਂ ਮੁੰਡੇ ਉੱਥੇ ਰਖਾਏ ਸੀਗੇ।
ਉੱਥੇ ਕਾਫੀ ਸੈੱਟ ਸੀਗੇ।
ਅਤੇ ਇੱਦਾਂ ਕਰਕੇ ਜੀ ਇਹ ਸਾਰੀਆਂ ਗੱਲਾਂ ਬਾਤਾਂ ਨੇ। ਹੁਣ ਡੇਢ ਸਾਲ ਤੋਂ ਸਾਡਾ ਕੋਈ ਸੰਪਰਕ ਨਹੀਂ ਹੋ ਰਿਹਾ। ਅਸੀਂ ਰਾਜਾ ਇਹਨੂੰ ਵੀ ਪ੍ਰਗਟ ਸਿੰਘ ਨੂੰ ਵੀ ਬੇਨਤੀ ਕਰਦੇ ਹਾਂ, ਰਾਜਾ ਵੜਿੰਗ ਕੋਲੇ ਵੀ ਗਏ ਹਾਂ।
ਨਹੀਂ, ਜਦੋਂ ਤੁਸੀਂ ਗੱਲਬਾਤ ਉਹਨਾਂ ਨਾਲ ਕੀਤੀ, ਉਹਨਾਂ ਨੇ ਤੁਹਾਨੂੰ ਜਦੋਂ ਉੱਥੇ ਗਏ ਉਹਦੇ ਬਾਅਦ ਸੰਪਰਕ ਕਿੰਨੀ ਦੇਰ ਤੱਕ ਹੁੰਦਾ ਰਿਹਾ? ਕੀ ਕਹਿੰਦੇ ਸੀ, ਮੈਂ ਠੀਕ ਠਾਕ ਹਾਂ, ਜਾਂ ਕੀ ਦੱਸਦੇ ਸੀ ਉੱਥੇ ਹਾਲਾਤ ਮਤਲਬ ਕਿਵੇਂ ਦੇ ਸੀ?
ਅਤੇ ਹਾਲਾਤ ਹਾਂਜੀ ਹਾਂ,
ਰਸ਼ੀਆ ਗਏ ਸੀ ਪਹਿਲੇ? ਰਸ਼ੀਆ ਤੋਂ ਫਿਰ ਕਿੱਥੇ ਜਦੋਂ ਭੇਜਿਆ ਗਿਆ, ਜਾਂ ਤੁਹਾਨੂੰ ਕੋਈ ਜਾਣਕਾਰੀ ਆਈ ਵੀ ਕਿੱਥੇ ਭੇਜਿਆ, ਕਿਹੜੇ ਬਾਰਡਰ ਤੇ ਭੇਜਿਆ, ਕਿੱਥੇ ਭੇਜਿਆ ਉਹਨਾਂ ਨੂੰ?
ਬਾਰਡਰ ਬੋਰਡਰ ਬਾਰੇ ਸਾਨੂੰ ਕੋਈ ਨਹੀਂ ਦੱਸ ਰਹੇ ਜੀ, ਕੋਈ ਸੰਪਰਕ ਨਹੀਂ ਕੋਈ।
ਕੁਝ ਪਤਾ ਨਹੀਂ ਲੱਗ ਰਿਹਾ।
ਉਸ ਤੋਂ ਬਾਅਦ ਤਾਂ ਜੀ ਜਿੱਦੇ ਉਹਨਾਂ ਨੇ ਸਾਨੂੰ ਕਹਿ ਤਾ ਵੀ ਡੈਡੀ ਸਾਨੂੰ ਪੰਦਰਾਂ ਦਿਨ ਲਈ ਗਾਹਾਂ ਬੁਲਾ ਰਹੇ ਨੇਗੇ, ਅਤੇ ਉਹ ਹੁਣ ਉਸ ਤੋਂ ਬਾਅਦ ਪਤਾ ਨਹੀਂ ਕਿ ਕਿਹੜੇ ਬਾਰਡਰ 'ਤੇ ਲਾਏ ਜੀ, ਕਿਹੜਾ।
ਅੱਛਾ
ਬਾਕੀ ਜਗਦੀਪ ਵੀਰ ਬੇਟੇ ਨੂੰ ਪਤਾ ਜੀ, ਉਹ ਜ਼ਿਆਦਾ ਉਹ ਉਹ ਵੀ ਸਾਨੂੰ ਦੱਸਦਾ ਗੱਲਾਂ ਜੀ ਜਿਹੜੀਆਂ ਕੋਈ ਹੁੰਦੀਆਂ ਸਾਨੂੰ।
ਉਹਨਾਂ ਨੇ ਕੀ ਦੱਸਿਆ ਤੁਹਾਨੂੰ ਜਿਹੜੇ ਤੁਹਾਨੂੰ ਨਾਲ ਲੈ ਕੇ ਜਾ ਰਹੇ ਨੇ ਦਿੱਲੀ, ਐਮਬੈਸੀਆਂ ਅੰਬੂਸੀਆਂ ਸਾਰੀ ਜਗ੍ਹਾ ਲੈ ਜਾ ਰਹੇ?
ਉਹ ਹੁਣ ਸਾਰੇ ਉਹਨਾਂ ਨਾਲ ਵੀ ਗੱਲ ਕਰ ਲਓ ਜੀ, ਅੰਦਰ ਬੈਠੇ ਨੇਗੇ।
ਨਹੀਂ, ਤੁਸੀਂ ਤੁਹਾਨੂੰ ਵੀ ਤਾਂ ਦੱਸਿਆ ਹੈਗਾ ਨਾ ਉਹਨਾਂ ਨੇ।
ਉਹ ਤਾਂ ਜੀ ਹੁਣ ਵਿਚਾਰੇ ਪੈਰਵਾਹੀ ਕਰੀ ਜਾਂਦੇ ਆ। ਉਹ ਕਹਿੰਦਾ ਵੀ ਹੁਣ ਮੈਂ ਰਸੀਆ ਦੇ ਵਿੱਚ ਫੇਰ ਜਾਊਂਗਾ, ਅਤੇ ਅਸੀਂ ਉਹਨੂੰ ਟਰਨ ਪਾਵਰ ਦੇ ਤੀ ਜੀ ਮੈਂ ਆਪਦੇ ਵੱਲੋਂ ਵੀ ਤੁਸੀਂ ਬੇਟੇ ਤੁਸੀਂ ਕੁਛ ਕਰਨਾ ਜੋ।
ਤੁਸੀਂ ਦਿੱਲੀ ਜਾਂਦੇ ਹੋ? ਦਿੱਲੀ ਨਾਲ ਗਏ ਹੋ ਇੱਕ ਦੋ ਚਾਰ ਵਾਰੀ ਆਪਣੀਆਂ ਐਮਬੈਸੀਆਂ 'ਚ?
ਹਾਂਜੀ ਹਾਂ, ਦਿੱਲੀ ਇੱਕ ਵਾਰ ਗਿਆ ਜੀ ਮੈਂ, ਮੈਸੀ 'ਚ ਉਹ 'ਤੇ ਗਿਆ ਜੀ, ਵਿਦੇਸ਼ ਮੰਤਰਾਲੇ 'ਤੇ ਗਿਆ।
ਅੱਛਾ ਜੀ, ਵਿਦੇਸ਼ ਮੰਤਰਾਲੇ 'ਚ ਗਏ ਹੋ।
ਹਾਂ ਜੀ ਹਾਂ, ਇੱਕ ਮੀਟਿੰਗ 'ਚ ਗਿਆ ਜੀ ਮੈਂ।
ਅੱਛਾ ਜੀ, ਉਹ ਕੀ ਕਹਿੰਦੇ ਸੀ?
ਉਹ ਤਾਂ ਕਹਿੰਦੇ ਸੀਗੇ ਵੀ ਜਿੰਨਾ ਚਿਰ ਬੌਰ ਖਤਮ ਨਹੀਂ ਹੁੰਦਾ ਜੀ, ਲਾਰੇ ਲੱਪੇ ਲਾਏ ਨੇ ਜੀ, ਕੋਈ ਵਧੀਆ ਗੱਲ ਤਰੀਕੇ ਨਾਲ ਕੋਈ ਰਾਹ ਨਹੀਂ ਪਾਈ ਹੈਗੀ ਵੀ ਜਿਵੇਂ ਵੀ ਹੱਕ ਉਹਨਾਂ ਨੂੰ ਬਣਦਾ ਵੀ ਆਪਣੇ ਸੈਂਟਰ ਲੈਵਲ ਦਾ ਕੰਮ ਆ ਜੀ, ਵੀ ਕੋਈ ਚੰਗੀ ਤਰ੍ਹਾਂ ਸੁਝਾਅ ਨਹੀਂ ਮਿਲੇ ਸਾਨੂੰ ਉੱਥੋਂ।
ਨਹੀਂ ਜੀ। ਤੇ ਫਿਰ ਜਦੋਂ ਉੱਥੇ ਗਿਆ ਸੀ ਬੇਟਾ ਤੁਹਾਡਾ, ਉਹਦੇ ਬਾਅਦ ਫਿਰ ਤੁਹਾਡਾ ਜੇ ਕਿਵੇਂ ਦੱਸਦਾ ਸੀ ਮੈਂ ਥੋੜਾ ਸੈੱਟ ਹਾਂ ਜਾਂ ਥੋੜਾ ਸੈਟਲ ਹੋ ਗਿਆ, ਕੁਝ ਤਾਂ ਦੱਸਦਾ ਹੋਵੇਗਾ ਨਾ ਗੱਲਬਾਤ?
ਨਹੀਂ, ਸੈਟਲ ਵਾਲਾ ਤਾਂ ਜੀ ਤਿੰਨ ਮਹੀਨਿਆਂ ਦੇ ਵਿੱਚ ਹੁਣ ਕੀ ਸੈਟਲ ਦੱਸੂ, ਕੀ ਦੱਸੂਗਾ ਆਪ ਤਾਂ ਇੱਕ ਇੱਕ ਮਹੀਨੇ ਦੇ ਆਪਾਂ ਨੂੰ ਤਨਖਾਹ ਭੇਜੇ, ਉਹ ਤੋਂ ਬਾਅਦ ਸੈੱਟ ਹੋਣ ਵਾਲਾ ਸਮਾਂ ਤਾਂ ਮਿਲਿਆ ਹੀ ਨਹੀਂ ਉਹਨਾਂ ਨੂੰ।
ਜੀ, ਤੇ ਔਖਾ ਕਾਫੀ ਹੈ ਹੁਣ ਤੁਸੀਂ ਮਤਲਬ।
ਇੱਦਾਂ ਸੀ ਔਖਾ ਜੀ, ਮੇਰੇ ਵੀ ਗੋਡਿਆਂ ਦੀ ਪ੍ਰੋਬਲਮ ਆ ਜੀ, ਅਤੇ ਬਸ ਜੋ ਕੋਈ ਛੋਟਾ ਬੇਟਾ ਜੀ ਜੋ ਨਰੇਗਾ ਦਾ ਕੰਮ ਕਰਦਾ, ਉਹ ਕਮਾ ਲੈਂਦਾ।
ਅੱਛਾ ਜੀ,
ਕੋਈ ਕੋਈ ਮੇਰੇ ਕੋਲ ਕੋਈ ਹੈਲਪ ਪੈਸਾ ਕੋਈ ਜਾਂ ਮੇਰੇ ਤੋਂ ਮੇਰੇ ਗੋਡਿਆਂ ਦੀ ਜ਼ਿਆਦਾ ਪ੍ਰੋਬਲਮ ਆ ਜੀ।
ਤੁਸੀਂ ਕੀ ਕਰਦੇ ਸੀ ਪਹਿਲੇ?
ਪਹਿਲਾਂ ਜੀ ਮੈਂ ਬਹੁਤ ਟ੍ਰੇਨਾਂ ਲੋਡ ਕਰਦੇ ਨਾ ਜੀ ਸਪੈਸ਼ਲਾਂ, ਅਤੇ ਇਹ ਕੰਮ ਕਰਦਾ ਸੀਗਾ ਜੀ ਪੱਲੇਦਾਰੀ ਦਾ।
ਅੱਛਾ ਜੀ ਜੀ ਜੀ। ਕੀ ਮੰਗ ਕਰਦੇ ਹੋ ਹੁਣ ਵੀ ਹੈਲਪ ਕੀਤੀ ਜਾਵੇ ਤੁਹਾਡੀ?
ਮੰਗ ਹਾਂ ਹਾਂਜੀ ਮਾਲਕ, ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਹੈਲਪ ਕਰੀ ਜਾਵੇ, ਦੇਖਭਾਲ ਸਾਡੇ ਬੇਟਿਆਂ ਦੀ ਜਲਦੀ, ਹਾਂਜੀ ਹਾਂ, ਜਲਦੀ ਪਤਾ ਲੱਗਣਾ ਚਾਹੀਦਾ ਜੀ।
ਜੀ ਜੀ, ਬਹੁਤ ਬਹੁਤ ਧੰਨਵਾਦ ਗੁਰਮੇਲ ਜੀ।
ਠੀਕ ਹੈ।
ਇਹ ਸਾਡੇ ਨਾਲ ਗੁਰਮੇਲ ਸਿੰਘ ਜੀ ਨੇ ਅ, ਮਲੇਰਕੋਟਲਾ ਤੋਂ ਗੱਲਬਾਤ ਸਾਡੇ ਨਾਲ ਕੀਤੀ ਹੈ, ਬਟ ਬਹੁਤ ਦੁਖੀ ਨੇ ਬਾਪ। ਕਹਿੰਦੇ ਕਿ ਡੇਢ ਸਾਲ ਹੋ ਗਿਆ ਹੈ ਮੇਰਾ ਪੁੱਤ ਬੁੱਧਰਾਮ ਜਿਹੜਾ ਹੈ ਉਹ ਭੇਜਿਆ ਸੀਗਾ, ਅ, ਅ, ਚਲੇ ਗਿਆ ਸੀ ਰਸ਼ੀਆ, ਤੇ ਉਹਦੇ ਬਾਅਦ ਫਿਰ ਉਹਦੀ ਕੋਈ ਸੂਹ ਨਹੀਂ ਲੱਗ ਰਹੀ ਅਜੇ ਤੱਕ। ਅ, ਇੱਕ ਵਾਰੀ ਮੀਟਿੰਗ 'ਚ ਬੈਠ ਕੇ ਆਏ ਨੇ ਵਿਦੇਸ਼ ਮੰਤਰਾਲੇ ਦੇ ਨਾਲ, ਐਮ ਈ ਏ ਜਿਹੜੇ ਹੈਗਾ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਦੇ ਨਾਲ, ਕਹਿੰਦੇ ਪਰ ਸਾਨੂੰ ਕੋਈ ਜ਼ਿਆਦਾ ਉੱਥੋਂ ਜਿਹੜਾ ਹੈਗਾ ਰਾਹਤ ਜਿਹੀ ਮਹਿਸੂਸ ਨਹੀਂ ਹੋਈ। ਇਸ ਕਰਕੇ ਹੁਣ ਅਸੀਂ ਪੰਜਾਬ ਦੇ ਵੱਖ-ਵੱਖ ਲੀਡਰਾਂ ਨੂੰ ਮਿਲ ਰਹੇ ਹਾਂ। ਉਹਨਾਂ ਨੇ ਪ੍ਰਗਟ ਸਿੰਘ ਦਾ ਨਾਮ ਲਿੱਤਾ, ਉਹਨਾਂ ਨੇ ਅਮਰਿੰਦਰ ਰਾਜਾ ਵੜਿੰਗ ਹੋਣਾ ਦਾ ਨਾਮ ਲਿੱਤਾ ਕਿ ਉਹਨਾਂ ਨੂੰ ਮਿਲ ਰਹੇ ਹਾਂ ਔਰ ਅਸੀਂ ਗੁਹਾਰ ਲਗਾ ਰਹੇ ਹਾਂ ਕਿ ਸਾਡੀ ਜਿਹੜੀ ਹੈ ਹੈਲਪ ਕੀਤੀ ਜਾਵੇ। ਲਗਾਤਾਰ ਇਸ ਤਰ੍ਹਾਂ ਦੇ ਬਹੁਤ ਸਾਰੇ ਮਾਮਲੇ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ, ਜਿੱਥੇ ਕਿ ਅ, ਵਿਦੇਸ਼ ਦੇ ਨਾਮ ਤੇ ਜਾਂ ਵਿਦੇਸ਼ ਦੀ ਖਿੱਚ ਜਿਹੜੀ ਹੈਗੀ ਹੈ, ਜ਼ਿਆਦਾ ਕਮਾਉਣ ਦੀ ਖਿੱਚ ਜਿਹੜੀ ਹੈ ਉਹ ਨੌਜਵਾਨਾਂ ਨੂੰ, ਵੱਖ-ਵੱਖ ਤਰੀਕੇ ਦੇ ਲੋਕ ਜਿਹੜੇ ਨੇ ਉਹਨਾਂ ਨੂੰ ਲੱਗ ਰਹੀ ਹੈ ਔਰ ਏਜੰਟ ਇਹਦਾ ਲਗਾਤਾਰ ਜਿਹੜਾ ਹੈ ਉਹ ਫਾਇਦਾ ਉਠਾ ਰਹੇ ਨੇ। ਔਰ ਕਿੱਦਾਂ ਖੱਜਲ ਹੋ ਰਹੇ ਨੇ ਲੋਕ ਉੱਥੇ ਔਰ ਕਿਸ ਤਰੀਕੇ ਦੇ ਨਾਲ ਹੁਣ ਮਿਸਿੰਗ ਬਹੁਤ ਸਾਰੇ ਲੋਕ ਜਿਹੜੇ ਨੇ ਮਿਸਿੰਗ ਜਿਹੜੇ ਇਸ ਪਾਰਟਿਕੂਲਰ ਵਿੱਚ ਡਿਫਰੈਂਟ ਡਿਫਰੈਂਟ ਬੈਚਸ ਦੇ ਵਿੱਚ ਏਜੰਟਸ ਲੈ ਜਾਂਦੇ ਨੇ ਔਰ ਉੱਥੇ ਜਾ ਕੇ ਖਾਸ ਕਰਕੇ ਰਸ਼ੀਆ ਔਰ ਯੂਕਰੇਨ ਦੀ ਜਿਸ ਤਰੀਕੇ ਦੇ ਨਾਲ ਇਸ ਟਾਈਮ ਜੰਗ ਲੱਗੀ ਹੋਈ ਹੈ, ਉਹਦੇ ਵਿੱਚ ਰਸ਼ੀਆ 'ਚ ਭਰਤੀਆਂ ਕੀਤੀਆਂ ਜਾਂਦੀਆਂ ਨੇ, ਫਿਰ ਅੱਗੇ ਜੰਗ 'ਚ ਭੇਜ ਦਿੱਤਾ ਜਾਂਦਾ। ਉਹਨਾਂ 'ਚੋਂ ਹੀ ਇੱਕ ਜਿਹੜਾ ਨੌਜਵਾਨ ਸੀਗਾ, ਇਹਨਾਂ ਦਾ ਬੇਟਾ, ਉਹ ਜਿਹੜਾ ਹੈਗਾ ਮਿਸਿੰਗ ਦੇ ਵਿੱਚ ਆਇਆ ਹੋਇਆ ਔਰ ਉਹ ਕਹਿੰਦੇ ਕਿ ਉਹਨਾਂ ਨੂੰ ਭਰਤੀ ਕੀਤਾ ਗਿਆ ਸੀ ਉੱਥੇ ਫੌਜ ਦੇ ਵਿੱਚ, ਇੱਕ ਤਨਖਾਹ ਜ਼ਰੂਰ ਕਹਿੰਦੇ ਭੇਜੀ, ਪਰ ਉਹਦੇ ਬਾਅਦ ਫੋਨ ਆਇਆ ਲਾਸਟ, ਉਹਦੇ ਵਿੱਚ ਕਿਹਾ ਗਿਆ ਕਿ ਪੰਦਰਾਂ ਕੁ ਦਿਨਾਂ ਲਈ ਸਾਨੂੰ ਅੱਗੇ ਭੇਜਿਆ ਜਾ ਰਿਹਾ। ਅੱਗੇ ਤੋਂ ਮਤਲਬ ਲਾਇਆ ਜਾ ਸਕਦਾ ਹੈ ਕਿ ਸ਼ਾਇਦ ਬਾਰਡਰ ਤੇ ਜਾਂ ਉਸ ਜਿਹੜਾ ਅ, ਜੰਗ ਦੀ ਜਿੱਥੇ ਹੈਗਾ ਫਰੰਟ ਲਾਈਨ ਤੇ ਭੇਜਿਆ ਜਾ ਰਿਹਾ, ਇਸ ਤਰ੍ਹਾਂ ਦਾ ਗੱਲ ਹੀ ਹੋ ਸਕਦੀ ਹੈ। ਪਰ ਉਹਨਾਂ ਦੇ ਬਾਵਜੂਦ ਉਹ ਇੱਕ ਦੁਖੀ ਬਾਪ ਜਿਹੜਾ ਹੈਗਾ ਉਹ ਵਾਰ-ਵਾਰ ਇਹੀ ਗੁਹਾਰ ਲਗਾ ਰਿਹਾ ਕਿ ਉਹਨਾਂ ਦੇ ਬੱਚੇ ਦੀ ਜੋ ਵੀ ਜਿੱਥੇ ਵੀ ਜੋ ਵੀ ਅ, ਹਕੀਕਤ ਹੈ ਉਹ ਘੱਟੋ ਘੱਟ ਉਹਨਾਂ ਨੂੰ ਪਤਾ ਜ਼ਰੂਰ ਲੱਗਣੀ ਚਾਹੀਦੀ ਹੈ। ਕੈਮਰਾ ਪਰਸਨ ਕਬੀਰ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।